ਆਪਣਾ ਜੀ ਚੋਰੀ ਹੋਈ ਹੈ, ਸੁਬਾਹ 4:45 ਵਜੇ ਦਾ ਟਾਈਮ ਹੈ। 80-90 ਹਜ਼ਾਰ ਰੁਪਏ ਦਾ ਨੁਕਸਾਨ ਹੈ। ਘਿਓ, ਖੋਆ ਤੇ ਕੈਸ਼ ਲੈ ਕੇ ਗਏ ਹੈ।
ਕਿੰਨਾ ਕਿੰਨਾ ਕੀ ਸੀ?
80-90 ਕਿਲੋ ਘਿਓ ਸੀ ਵੀਰੇ, 20-25 ਕਿਲੋ ਖੋਆ ਸੀ ਤੇ 5000 ਰੁਪਇਆ ਕੈਸ਼ ਸੀ।
ਕੋਈ ਸੀਸੀਟੀਵੀ ਲੱਗੀ ਹੈ ਤੁਹਾਡੇ?
ਵੀਰੇ ਬਾਹਰ ਲੱਗਿਆ, ਇਹਦੇ ਵਿੱਚ ਆਇਆ ਬਰੇਜਾ ਗੱਡੀ ਹੈ, ਜਿਹਦੇ ਵਿੱਚ ਕੀ ਧਰੀ ਜਾਂਦੇ, ਇੱਕ ਸਰਦਾਰ ਜੀ ਹੈ, ਮੂੰਹ ਬੰਨਿਆ ਹੋਇਆ ਉਹਨਾਂ ਦਾ, ਉਹ ਧਰੀ ਜਾਂਦੀ ਹੈ।
ਟੋਟਲ ਕਿੰਨੇ ਬੰਦੇ ਲੱਗ ਰਹੇ?
ਵੀਰੇ ਟੋਟਲ ਦੂਜੇ ਕੈਮਰੇ ਵਿੱਚ ਆਇਆ ਫਿਰ ਤਾਂ ਦੇਖਿਆ ਨਹੀਂ, ਚਾਰ ਬੰਦੇ ਕਹਿੰਦੇ ਆ।
ਤੁਹਾਡੀ ਤਾਂ ਜਮਾ ਚੌਕ ਦੇ ਨਜ਼ਦੀਕ ਦੁਕਾਨ ਹੈ, ਇੱਥੇ ਪੀਸੀਆਰ ਲੱਗੀ ਰਹਿੰਦੀ ਹੈ।
ਹਾਂਜੀ, ਫਿਰ ਵੀ ਤੁਸੀਂ ਆਪ ਦੇਖ ਲਓ ਬਾਈ ਜੀ।
ਪੀਸੀਆਰ 24 ਘੰਟੇ ਲੱਗੀ?
ਹਾਂ, ਪੀਵੀਆਰ 24 ਘੰਟੇ ਜੀ, ਰਾਤ ਨੂੰ ਵੀ ਹੁੰਦੀ ਹੈ।
ਪੁਲਿਸ ਜਦੋਂ ਤੁਸੀਂ ਗਏ ਰਾਤ ਨੂੰ?
ਸਰ ਜਦੋਂ ਮੈਂ ਆਇਆ ਜੀ ਉਦੋਂ ਹੈਗੀ ਵੀ, ਮੈਂ 9 ਵਜੇ ਵਗ ਜਾਂਦੇ ਆ ਜੀ ਅਸੀਂ, 9, 9:15 ਵਜੇ। ਜੋ ਆ ਕੇ ਦੇਖਿਆ, 6:30 ਵਜੇ ਆਇਆ ਮੈਂ, ਆ ਨਾਲ ਹੋਈ ਵੀ ਇੱਧਰ ਪੀਵੀਆਰ ਵਾਲੇ ਖੜੇ ਵੀ ਆਏ।
ਤੁਹਾਨੂੰ ਕਿਵੇਂ ਪਤਾ ਲੱਗਿਆ ਵੀ ਚੋਰੀ ਹੋ ਗਈ? ਕਿਸੇ
ਸਰ ਐਕਚੁਅਲੀ ਕਿਸੇ ਨੇ ਨਹੀਂ ਦੱਸਿਆ ਜੀ। ਮੈਂ ਆਇਆ, ਮੈਂ ਸ਼ਟਰ ਚੱਕਣ ਲੱਗਿਆ, ਜੋ ਇੱਧਰਲਾ ਲੋਕ ਫਰੀ ਇਹਦਾ ਦੇਖਿਆ ਜਿੰਦਾ ਨਾ। ਮੈਂ ਪੀਵੀਆਰ ਵਾਲਿਆਂ ਨੂੰ ਬੁਲਾਇਆ, ਮੈਂ ਕਿਹਾ ਸਰ ਇੱਧਰ ਵੀ ਚੈੱਕ ਕਰੋ। ਉਹਨਾਂ ਦੀ ਮੌਜੂਦਗੀ ਵਿੱਚ ਮੈਂ ਸ਼ਟਰ ਚੱਕਿਆ, ਦੋਵੇਂ ਫਰਿੱਜ ਖਾਲੀ, ਉਹਦੇ ਘਿਓ ਦਾ ਕੈਨ ਪਿਆ ਸੀ, ਉਹ ਹੈ ਨਹੀਂ ਬਣ ਕੇ ਆਇਆ ਸੀ। ਆਹ ਫਰਿੱਜ ਦੇ ਢੱਕਣ ਖੁੱਲੇ ਹੋਏ ਸੀ ਤੇ ਪਿੱਛੋਂ ਫਰਿੱਜ ਵਿੱਚੋਂ ਬਾਲਟੀ ਗਾਇਬ, ਜਿਹਦੇ ਵਿੱਚ ਕੀ ਖੋਆ ਸੀ।
ਕਿੰਨੇ ਕੁ ਦਾ ਟੋਟਲ ਨੁਕਸਾਨ ਹੋ ਗਿਆ?
80-90 ਹਜ਼ਾਰ ਰੁਪਏ ਦਾ ਨੁਕਸਾਨ ਹੈ ਵੀਰੇ ਟੋਟਲ।
ਕੀ ਮੰਗ ਕੀ ਕਰਦੇ ਹੋ?
ਵੀਰੇ ਮੰਗ ਪ੍ਰਸ਼ਾਸਨ ਤੋਂ ਇਹ ਕਰਦੇ ਹਾਂ ਵੀ ਸੁਧਾਰ ਕਰੋ, ਚੋਰੀਆਂ ਰੋਕੋ ਤੇ ਸਾਨੂੰ ਸਾਡਾ ਹਰਜਾਨਾ ਵਾਪਸ ਕਰਵਾਓ।
ਕਿੰਨੇ ਕੁ ਬੰਦੇ ਲੱਗਦੇ ਸੀ ਗੱਡੀ 'ਚ ਜਿਵੇਂ ਤੁਸੀਂ?
ਵੀਰੇ ਚਾਰ ਜਾਣੇ ਕਹਿੰਦੀ ਹੈ।
ਚਾਰ ਜਣੇ।
ਹੂੰ।
मैं केक का कारीगर हूँ जी और मैं यहीं पे सोता हूँ। यहाँ पे सब कारीगर जो भी यहाँ पे वर्कर हैं, सब कारीगर यहीं पे रहते हैं, यहीं पे सोते हैं और हम लोग चौथी मंजिल पे रहते हैं। हम लोग को
क्या बात हुई क्या?
ये पता नहीं लगा जी। जहाँ पे सामने दुकान उकान बढ़ा के बंद करवा के हम लोग चले जाते हैं, रोटी रोटी खा के, और बाबूजी सब भी चले जाते हैं, हम लोग भी ऊपर सोने के लिए चले जाते हैं।
चोरी का पता नहीं लगा?
चोरी का जी पता नहीं लगा हम लोगों को ना, हम लोग।
कितने की चोरी हुई है?
ये तो बाबूजी बताएंगे। हम तो सुबह बाबूजी को कॉल किए सामान के लिए, हमें काम करना था 6 बजे, हमको घी का कम पड़ गया था तो बाबूजी को बुलाए घी के लिए।
पता नहीं लगा आप ऊपर सोते हो भाई, कोई आवाज बूझ आई?
नहीं, कोई आवाज़ उवाज़ नहीं है जी। कोई खड़का उड़का तो गाड़ी चलता रहता है जी, खड़का तो होता है, पर इतना कोई पता नहीं चला ना। फिर चौथी मंजिल पे रहते हैं तो इतना पता नहीं लगा जी।
ਗੱਲਬਾਤ ਪਰਸਰਾਮ ਨਗਰ ਹੈ ਜਿਹੜਾ ਜੀ, ਇੱਥੇ ਲਗਾਤਾਰ ਚੋਰੀਆਂ ਦਾ ਸਿਲਸਿਲਾ ਲਗਾਤਾਰ ਜਾਰੀ ਹੈ। ਹਰ ਦੂਜੇ ਦਿਨ ਇੱਥੇ ਚੋਰੀ ਹੁੰਦੀ ਹੈ। ਪਹਿਲਾਂ ਵੀ ਉੱਥੇ ਇੱਕ ਡੈਰੀ ਹੈ, ਉਹਨੂੰ ਖਾਲੀ ਕਰ ਗਏ ਸੀ। ਅੱਜ ਵੀ ਆਹ ਡੈਰੀ ਹੈ ਜਿਹਦਾ ਕੁਝ ਵੀ ਨਹੀਂ ਛੱਡਿਆ, ਸਾਰਾ ਕੁਝ ਹੀ ਲੈ ਗਏ। ਇੱਕ ਆ ਮਨੋਜ ਬੇਕਰ ਹੈ ਜੀ, ਇਹਨਾਂ ਦਾ ਕਾਫੀ ਨੁਕਸਾਨ ਹੋ ਗਿਆ। ਅਸੀਂ ਬੜੇ ਵਾਰ ਜਿਹੜੀ ਜ਼ਿਲ੍ਹਾ ਪ੍ਰਸ਼ਾਸਨ ਪੁਲਿਸ ਨੂੰ ਬੇਨਤੀ ਕਰ ਚੁੱਕੇ ਆ, ਪਰ ਪਤਾ ਨਹੀਂ ਕਿਉਂ ਨਹੀਂ ਇਸ ਵੱਲ ਧਿਆਨ ਦਿੱਤਾ ਜਾਂਦਾ। ਦੂਜੀ ਗੱਲ, ਜਿਹੜੀ ਸਟਰੀਟ ਲਾਈਟਾਂ ਉਹ ਵੀ ਪ੍ਰੋਪਰ ਨਹੀਂ ਚੱਲਦੀਆਂ। ਹੁਣ ਵੀ ਸਾਡੀ ਐਮਐਲਏ ਸਾਹਿਬ ਨਾਲ ਗੱਲ ਹੋ ਚੁੱਕੀ ਹੈ, ਇਹਨਾਂ ਸਾਰੀਆਂ ਗੱਲਾਂ ਨੂੰ ਧਿਆਨ ਵਿੱਚ ਲਿਆਤਾ ਗਿਆ, ਜਲਦੀ ਇਹ ਤੇ ਕਾਰਵਾਈ ਹੋਊਗੀ।
ਬਾਈ, ਕੀ ਨਾਮ ਹੈ ਜੀ, ਕੀ
ਮੇਰਾ ਨਾਮ ਮਨੋਜ ਕੁਮਾਰ ਹੈ ਜੀ। ਮਨੋਜ ਬੇਕਰ ਦੇ ਨਾਂ ਤੇ ਆਪਣਾ ਇੱਥੇ ਦੁਕਾਨ ਹੈ। ਇਹਦੇ ਵਿੱਚ ਸਵੇਰ 4:40 ਤੇ ਆ ਤੁਹਾਡੇ ਸਾਹਮਣੇ ਹੀ ਆ ਜੋ ਵੀ ਹੋਇਆ ਬਾਕਾ। ਹਾਂਜੀ।
ਕਿੰਨੇ ਕੁ ਦੀ ਹੋਈ ਹੈ?
ਆਪਣਾ 8 ਤੋਂ 10 ਹਜ਼ਾਰ ਰੁਪਏ ਗੱਲੇ 'ਚ ਕੈਸ਼ ਸੀਗਾ ਜੀ, ਇੱਕ ਕੈਮਰਾ ਹੈ, ਬਾਕੀ ਹਜੇ ਕੋਈ ਮਾੜੀ ਮੋਟੀ ਹੋਰ ਪੜਤਾਲ ਨਹੀਂ ਕੀਤੀ ਇੰਨੀ ਸਮਾਨ ਦੀ। ਤੇ
ਕਿਵੇਂ ਦੇਖਦੇ ਹੋ, ਤੁਹਾਡੀ ਤਾਂ ਚੌਕ ਦੇ ਨਜ਼ਦੀਕ ਦੁਕਾਨ ਹੈ, ਪੁਲਿਸ ਖੜਦੀ ਹੈ 24 ਘੰਟੇ ਇੱਥੇ।
ਹੁਣ ਕੀ ਦੱਸ ਸਕਦੇ ਆ ਜੀ ਪ੍ਰਸ਼ਾਸਨ ਜਾਂ ਕੀ ਗੱਲ ਕਿਸੇ ਦੀ ਕੀ ਦੱਸ ਸਕਦੇ, ਕੁਛ ਨਹੀਂ। ਡਰ ਤਾਂ ਹਮੇਸ਼ਾ, ਰਾਤ ਵੀ ਸਾਡਾ ਮੋਟਰਸਾਈਕਲ
ਕਿੰਨੇ ਕੁ ਬੰਦੇ ਲੱਗ ਰਹੇ ਹੈਗੇ? ਸੀਸੀਟੀਵੀ ਹੈਗੀ ਕੁਝ ਤੁਹਾਡੇ?
ਉਹ ਨਾਲ ਕ੍ਰਿਸ਼ਨਾ ਡੈਰੀ ਦੇ ਹੈਗੇ ਆ, ਉਹਦੇ ਵਿੱਚ ਬਰੇਜਾ ਗੱਡੀ ਤੇ ਆਏ ਆ ਬੰਦੇ, ਚਾਰ ਬੰਦੇ ਦੱਸਦੇ ਆ। ਕੈਮਰੇ 'ਚ ਫੋਟੋ ਹੈਗੀ ਆ ਥੋੜੀ ਜਿਹੀ ਬੰਦੇ ਦੀ, ਤੇ ਕੈਮਰਾ ਇੱਕ ਉੱਪਰ ਕਰਤਾ, ਇੱਕ ਚੱਕ ਕੇ ਲੈ ਗਏ।
ਕਿੰਨੀ ਕੀ ਉਮਰ ਦੇ ਲੱਗਦੇ ਨੇ?
ਜਾਂਗੇ ਜੀ ਹੈ, 30 35 ਕੁ ਸਾਲ ਦੇ।
ਯੰਗ ਏਜ। ਗੱਡੀ ਦਾ ਨੰਬਰ ਦਿਖ ਰਿਹਾ ਕੁਝ?
ਨੰਬਰ ਨਹੀਂ ਸ਼ੋਅ ਹੋ ਰਿਹਾ, ਬਸ ਲਾਸਟ ਡਿਜੀਟਲ ਜਿਹੜੇ ਚਾਰ ਅੱਖਰ ਆ ਉਹ ਹੋ ਰਿਹਾ, ਮੂਹਰਲਾ ਫਰੰਟ ਵਾਲਾ ਨਹੀਂ ਹੋ ਰਿਹਾ।
ਕਿੰਨੇ ਕੇ ਹੈ, ਕੀ ਨੰਬਰ?
ਬਾਕੀ ਮੈਂ ਤਾਂ ਇੰਨਾ ਦੇਖਿਆ ਨਹੀਂ, ਪੜਤਾਲ ਤਾਂ ਉੱਥੇ ਹੀ।
ਹੁਣ ਪੁਲਿਸ ਆ ਗਈ ਮੌਕੇ ਤੇ?
ਪੁਲਿਸ ਸੁਬਾਹ ਪੀਸੀਆਰ ਬੁਲਾ ਕੇ ਲਿਆਏ ਸੀਗੇ ਜੀ, ਉਦੋਂ ਬਾਅਦ 100 ਨੰਬਰ ਤੇ ਡਾਇਲ ਕੀਤਾ, ਫਿਰ ਅਸੀਂ ਕੋਤਵਾਲੀ ਗਏ ਸੀ, ਉਹ ਕਹਿੰਦੇ ਇੱਥੇ ਬੰਦੇ ਗਏ, ਇੱਥੇ ਇੱਕ ਐਸਓ ਏਐਸਆਈ ਆਇਆ ਸੀ, ਉਹ ਲਿਖ ਕੇ ਲੈ ਗਿਆ ਗੱਲਬਾਤ।
ਹੁਣ ਕਿਹੜੀ ਟੀਮ ਆਈ ਹੈ ਤੁਹਾਡੇ?
ਸਾਡੇ ਕੋਲ ਫਰੈਂਚਾਈਜ਼ ਜਿਹੜੀ ਆ ਫਿੰਗਰਪ੍ਰਿੰਟ ਵਗੈਰਾ ਉਹ ਕਰਦੀ, ਉਹ ਆਈ ਹੋਈ ਆ, ਉਹ ਕਰ ਰਹੀ ਹੈ ਜੀ।
ਟੋਟਲ ਕਿੰਨੀ ਦੁਕਾਨਾਂ ਤੇ ਚੋਰੀ ਹੈ?
ਇੱਥੇ ਸਾਡੇ ਨਾਲ ਤਾਂ ਇੱਕ ਹੋਰ ਹੈਗੀ ਹੈ ਰਕੇਸ਼ ਡੈਰੀ ਵਾਲਾ, ਉਹਦੀ ਹੋਈ ਹੈ। ਉਦੋਂ ਬਾਅਦ ਇੱਕ ਹੋਰ ਦੱਸਦੇ ਆ ਮੇਨ ਰੋਡ ਤੇ, ਪਰ ਉਹ ਪਤਾ ਨੂੰ ਹਜੇ ਕਲੀਅਰ ਨਹੀਂ ਗੱਲ।